ਬਿਕਰਮ ਮਜੀਠੀਆ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਸਾਹਮਣੇ ਆਏ, ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਕਿਸੇ ਸਮੇਂ ਬਿਕਰਮ ਮਜੀਠੀਆ ਵਾਲੇ ਮਾਮਲੇ ਤੇ ਵੀ ਟਿੱਪਣੀ ਕਰਦੇ ਰਹੇ ਨੇ, ਪਰ ਅੱਜ ਉਹਨਾਂ ਦੀ ਟਿੱਪਣੀ ਵੱਖਰੇ ਤਰ੍ਹਾਂ ਦੀ ਸੀ। ਉਹ ਕਹਿੰਦੇ, ਮੇਰੇ ਨਿੱਜੀ ਤੌਰ ਦੇ ਉੱਤੇ, ਰਾਜਨੀਤਿਕ ਤੌਰ ਦੇ ਉੱਤੇ ਸੌ ਵਖਰੇਵੇਂ ਨੇ ਬਿਕਰਮ ਮਜੀਠੀਆ ਨਾਲ, ਪਰ ਮੈਂ ਤਾਂ ਕਹਿੰਦੇ ਕਿ ਉਸ ਤਰੀਕੇ ਤੇ ਸਵਾਲ ਖੜਾ ਕਰ ਰਿਹਾ ਜੋ ਤਰੀਕਾ ਉੱਥੇ ਜਾ ਕੇ ਉਹਦੇ ਘਰੇ ਅਪਣਾਇਆ ਗਿਆ। ਤੇ ਇਸ ਸਾਰੇ ਤਰੀਕਾ ਅਪਣਾਉਣ ਨੂੰ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਤੇ ਵੀ ਸਵਾਲ ਖੜਾ ਕੀਤਾ। ਕੁੰਵਰ ਵਿਜੇ ਪ੍ਰਤਾਪ ਉਹ ਵਿਅਕਤੀ ਨੇ ਜਿਹੜੇ ਉਸ ਸਿੱਟ ਦੇ ਵਿੱਚ, ਗੋਲੀकांड ਦੀ ਸਿੱਟ ਦੀ ਜਾਂਚ ਦੇ ਵਿੱਚ ਮੁੱਖ ਸੀਗੇ, ਜਾਂ ਮੁਖੀ ਨਾ ਵੀ ਹੋਣ ਪਰ ਉਹਦਾ ਅਹਿਮ ਹਿੱਸਾ ਸੀਗੇ, ਪਰ ਸਭ ਤੋਂ ਵੱਧ ਚਰਚਾ 'ਚ ਰਹੇ ਤੇ ਉਸ ਚਰਚਾ ਦੇ ਹਵਾਲੇ ਨਾਲ ਉਹਨਾਂ ਦਾ ਪੰਜਾਬ 'ਚ ਜੋ ਨਾਮਣਾ ਬਣਿਆ, ਜੋ ਮਾਨ ਸਨਮਾਨ ਬਣਿਆ, ਉਹਨੂੰ ਕੈਸ਼ ਕਰਨ ਦੇ ਲਈ, ਵੋਟਾਂ ਦੇ ਵਿੱਚ ਤਬਦੀਲ ਕਰਨ ਦੇ ਲਈ ਆਮ ਆਦਮੀ ਪਾਰਟੀ ਉਹਨਾਂ ਦੇ ਦਰ ਤੇ ਆਈ। ਮਨਾ ਸਮਝਾ ਕੇ ਨਾਲ ਲਿਆਂਦਾ ਤੇ ਇੰਜ ਸਮਝਾਇਆ ਗਿਆ ਕਿ ਜੀ ਬਸ ਤੁਸੀਂ ਹੋ ਹੋਵੋਗੇ ਗ੍ਰਹਿ ਮੰਤਰੀ, ਪੁਲਿਸ ਤੁਹਾਡੇ ਹੀ ਹਵਾਲੇ ਹੋਊਗੀ, ਆਪਾਂ ਬੇਅਦਬੀਆਂ ਵਾਲੇ ਮਾਮਲੇ, ਗੋਲੀकांड ਵਾਲੇ ਮਾਮਲੇ ਇਹ ਵੀ ਤਣ ਪੱਤਣ ਲਾ ਦਾਂਗੇ ਤੇ ਪੰਜਾਬ ਦਾ ਸਿਸਟਮ ਵੀ ਦਰੁਸਤ ਕਰ ਦਾਂਗੇ, ਤੁਸੀਂ ਕਰਨਾ। ਕੋਈ ਸ਼ੱਕ ਨਹੀਂ, ਇਹ ਪਾਰਟੀ ਬਦਲਾਅ ਲਈ ਆਈ ਸੀ, ਕੋਈ ਸ਼ੱਕ ਨਹੀਂ। ਇਹਦੇ ਵਿੱਚ ਕੁਝ ਲੋਕ ਵੀ ਬਦਲਾਅ ਲਈ ਆਏ ਸੀ, ਸਾਰੇ ਨਹੀਂ, ਜ਼ਿਆਦਾਤਰ ਤਾਂ ਕੁਰਸੀ ਦੇ ਲਾਲਚ 'ਚ ਆਏ ਸੀ। ਜ਼ਿਆਦਾਤਰ ਤਾਂ ਕੁਝ ਨਾ ਕੋਈ ਰਾਜਨੀਤਿਕ ਪਿਛੋਕੜ ਰਿਹਾ, ਅਕਾਲੀ, ਕਾਂਗਰਸੀ ਜਾਂ ਥੋੜਾ ਬਹੁਤ ਕਿਸੇ ਬੀਜੇਪੀ ਜਾਂ ਹੇਠਲੇ ਪੱਧਰ ਤੇ ਕਾਮਰੇਡ ਜਾਂ ਕੋਈ ਹੋਰ ਤਰ੍ਹਾਂ ਨਾਲ, ਪਰ ਮੁੱਖ ਤੌਰ ਤੇ ਉੱਤੇ ਚੰਦ ਬੰਦੇ ਉਹ ਸੀ ਜਿਹੜੇ ਇਸ ਸੋਚ ਨਾਲ ਸ਼ੁਰੂ 'ਚ ਵੀ, ਜਦੋਂ ਇਹ ਪਾਰਟੀ ਦਿੱਲੀ 'ਚ ਇੱਕ ਅੰਦੋਲਨ 'ਚੋਂ ਜਨਮ ਲੈਂਦੀ ਹੈ ਤਦ ਵੀ, ਤੇ ਜਦੋਂ ਪੰਜਾਬ 'ਚ ਵੀ ਇਹਦੇ ਪੈਰ ਲੱਗਦੇ ਨੇ ਤਦ ਵੀ, ਕੁਝ ਧਿਰਾਂ ਇਹਦੇ ਵਿੱਚੋਂ ਚੰਗਾ ਕਰਨ ਦੀ ਆਸ ਨਾਲ ਆਈ ਸੀ ਕਿ ਪੰਜਾਬ ਜਿਹੜਾ ਖਿੰਡਦਾ ਜਾ ਰਿਹਾ ਹੈ, ਪੰਜਾਬ ਨੂੰ ਜਿਹੜੀ ਰਾਜਨੀਤਿਕ ਧਿਰਾਂ ਲੁੱਟਦੀਆਂ ਜਾ ਰਹੀਆਂ, ਉਹਦੇ ਵਿੱਚੋਂ ਬਚਾਉਣ ਲਈ ਆਪਾਂ ਕੁਝ ਧਿਰਾਂ ਨੇ ਕਰਨਾ। ਉਹ 'ਚ ਇੱਕ ਕੁੰਵਰ ਵਿਜੇ ਪ੍ਰਤਾਪ ਦਾ ਨਾਮ ਵੀ ਮੰਨਿਆ ਜਾਂਦਾ। ਸਰਕਾਰ ਬਣ ਗਈ, ਮੰਤਰੀ ਮੰਡਲ ਬਣ ਗਿਆ, ਕੁੰਵਰ ਵਿਜੇ ਪ੍ਰਤਾਪ ਦਾ ਕਿਤੇ ਨਾਂ ਨਹੀਂ ਆਇਆ। ਇੱਕ ਦੋ ਵਾਰ ਵਿਸਤਾਰ ਵੀ ਹੋਇਆ, ਸ਼ੁਰੂ ਸ਼ੁਰੂ 'ਚ ਜਦੋਂ ਹੋਇਆ ਤਦ ਵੀ ਚਰਚਾ ਚੱਲੀ ਕਿ ਇਸ ਵਾਰ ਆ ਸਕਦਾ, ਨਹੀਂ ਆਇਆ। ਹੁਣ ਮੈਨੂੰ ਨਹੀਂ ਪਤਾ ਕੁੰਵਰ ਵਿਜੇ ਪ੍ਰਤਾਪ ਦਾ ਮੰਤਰੀ ਮੰਡਲ 'ਚ ਨਾਂ ਆਉਣ ਕਰਕੇ, ਜੇ ਨਾਂ ਨਹੀਂ ਆਇਆ ਤਾਂ ਉਹਨਾਂ ਦਾ ਸਬਰ ਦਾ ਬੰਨ੍ਹ ਟੁੱਟਿਆ, ਜਾਂ ਉਹ ਆਪਣੀ ਉਸ ਸੱਚਾਈ ਤੇ ਕਾਇਮ ਰਹੇ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪੁਲਿਸ ਸਿਸਟਮ ਨੂੰ, ਪ੍ਰਸ਼ਾਸਨਿਕ ਸਿਸਟਮ ਨੂੰ, ਮੁੱਖ ਮੰਤਰੀ ਨੂੰ ਪੰਜਾਬ ਤੇ ਵਿਧਾਨ ਸਭਾ ਤੋਂ ਲੈ ਕੇ ਬਾਹਰ ਤੱਕ ਕਟਹਿਰੇ 'ਚ ਖੜਾ ਕਰਨਾ ਸ਼ੁਰੂ ਕਰ ਲਿਆ। ਇੱਥੋਂ ਤੱਕ ਕਿ ਬਹਿਬਲ ਕਲਾਂ ਬਰਗਾੜੀ ਮਾਮਲੇ 'ਚ ਲੱਗੇ ਹੋਏ ਧਰਨੇ ਦੀ ਸਟੇਜ ਤੋਂ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਕੋਈ ਇਨਸਾਫ ਨਹੀਂ ਮਿਲਣਾ, ਆਸ ਨਾ ਕਰਿਓ, ਇਹ ਉਵੇਂ ਹੀ ਚੱਲਣਾ ਪਹਿਲਾਂ ਵਾਲਾ ਹੀ। ਉਸ ਸਮੇਂ ਪੰਜਾਬ ਦਾ ਸਪੀਕਰ ਕੁਲਤਾਰ ਸੰਧਵਾਂ ਵੀ ਉੱਥੇ ਸੀ।
ਤੇ ਇਸ ਤੋਂ ਬਾਅਦ ਉਹ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਉੱਤੇ ਸਮੇਂ-ਸਮੇਂ ਦੀ ਗੱਲ ਕਰਦੇ ਰਹੇ। ਹੁਣ ਤੱਕ ਉਹ ਸਿਸਟਮ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ, ਮੌਜੂਦਾ ਪੰਜਾਬ ਦੀ ਟੀਮ ਨੂੰ ਕਟਹਿਰੇ 'ਚ ਰੱਖ ਰਹੇ ਸੀ, ਪਰ ਬਿਕਰਮ ਮਜੀਠੀਆ ਦੇ ਮਾਮਲੇ ਤੱਕ ਆਉਂਦਿਆਂ ਆਉਂਦਿਆਂ ਉਹਨਾਂ ਨੇ ਹਾਈ ਕਮਾਂਡ ਨੂੰ ਵੀ ਕਹਿੰਦੇ ਕਟਹਿਰੇ 'ਚ ਲਿਆਉਣਾ ਖੜ੍ਹਾ ਕਰ ਲਿਆ, ਜਦੋਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਬਹੁਤ ਤਕਲੀਫ ਹੋਈ ਤੇ ਫਿਰ ਕਹਿੰਦੇ ਜੀ ਲੈ ਲਓ ਸਖਤ ਫੈਸਲਾ, ਪੰਜ ਸਾਲ ਲਈ ਕਰੋ ਪਾਰਟੀ ਚੋਂ ਬਾਹਰ। ਪੰਜ ਸਾਲ ਲਈ ਪਾਰਟੀ ਚੋਂ ਬਾਹਰ ਕਰਨ ਦੇ ਨਾਲ ਇੱਕ ਕਹਿੰਦੇ ਜੀ ਇਹ ਆਸਾਨ ਹੋ ਜਾਊਗਾ ਕਿ ਹੁਣ ਘੱਟੋ ਘੱਟ ਕੋਈ ਬੋਲੂਗਾ ਨਹੀਂ, ਤੇ ਜੇ ਕੋਈ ਬੋਲੂਗਾ ਉਹਨੂੰ ਹੋਊਗਾ ਵੀ ਉਦਾਹਰਨ ਆਹੀ ਹੈ ਕਿ ਫਿਰ ਬਾਹਰ ਜਾਣਾ ਪੈਂਦਾ। ਇਸ ਲਈ ਅਗਲੀ ਵਾਰ ਜਿਹਨਾਂ ਨੂੰ ਟਿਕਟ ਲੈਣ ਦੀ ਇੱਛਾ ਹੋਊਗੀ ਉਹ ਤਾਂ ਨਹੀਂ ਕੁਸਕਦੇ। ਬੇਸ਼ੱਕ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਨੂੰ ਤਾਂ ਕੋਈ ਫਰਕ ਨਹੀਂ ਪਿਆ, ਜਦੋਂ ਤੱਕ ਉਹ ਖੁਦ ਨਾ ਚਾਹਣ ਹੁਣ ਅਸਤੀਫਾ ਦੇਣ ਪਰਾਂ ਹੋਣਾ, ਤਦ ਤੱਕ ਉਹਨਾਂ ਦੀ ਵਿਧਾਇਕੀ ਤਾਂ ਕਾਇਮ ਆ। ਪਰ ਬੇਸ਼ੱਕ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸੋਚ ਕੇ ਕਾਰਵਾਈ ਕੀਤੀ ਹੋਵੇ ਕਿ ਲੈ ਵੀ ਰਗੜ ਤਾਂ ਹੁਣ ਬੰਦਾ ਹੁਣ ਕਿਵੇਂ ਬੋਲੂਗਾ, ਹੁਣ ਦੇਖਦੇ ਹਾਂ। ਪਰ ਕੁਝ ਸਿਆਸੀ ਸੂਝ ਰੱਖਣ ਵਾਲੇ ਬੰਦਿਆਂ ਦਾ ਮੰਨਣਾ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਲਈ ਰਾਹ ਹੋਰ ਆਸਾਨ ਹੋ ਗਿਆ। ਹੁਣ ਤੱਕ ਉਹ ਫੇਰ ਵੀ ਇੱਕ ਨਿਯਮ ਨਾਲ, ਇੱਕ ਪਾਰਟੀ ਨਾਲ, ਇੱਕ ਪਾਰਟੀ ਦੀ ਫਿਲਾਸਫੀ ਨਾਲ ਕਿਤੇ ਨਾ ਕਿਤੇ ਬੱਝੇ ਸੀ। ਜਿਵੇਂ ਅਫਸਰਸ਼ਾਹੀ ਦੀ ਕੁਰਸੀ ਤੇ ਰਹਿ ਕੇ ਕੁਝ ਬੱਝੇ ਸੀ, ਉਸੇ ਤਰ੍ਹਾਂ ਆਮ ਆਦਮੀ ਪਾਰਟੀ 'ਚ ਬੱਝੇ ਸੀ, ਕਿਉਂਕਿ ਇਹ ਵੀ ਡਿਕਟੇਟਰਸ਼ਿਪ ਹੈ। ਪਰ ਕਹਿੰਦੇ ਕਿ ਹੁਣ ਉਹ ਸਾਰੇ ਰਸਤੇ ਖੁੱਲ੍ਹ ਗਏ, ਹੁਣ ਉਹ ਬੇਬਾਕੀ ਨਾਲ, ਖੁੱਲ੍ਹ ਦਿਲੀ ਨਾਲ ਸਵਾਲ ਵੀ ਕਰ ਸਕਦੇ ਨੇ, ਨਿਸ਼ਾਨੇ ਵੀ ਬਿੰਨ ਸਕਦੇ ਨੇ ਤੇ ਕੋਈ ਹੋਰ ਰਾਜਨੀਤਿਕ ਰਾਹ ਵੀ ਚੁਣ ਸਕਦੇ ਨੇ। ਪਰ ਜੇ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਸੋਚ ਕੇ ਆਈ ਸੀ ਕਿ ਆਪਾਂ ਕੁਝ ਚੰਗਾ ਕਰਨਾ ਹੈ ਜੀ, ਉਹਦੇ ਵਿੱਚ ਬੋਲਣ ਦੀ ਇਜਾਜ਼ਤ ਨਹੀਂ ਸੀ, ਤਾਂ ਫਿਰ ਅਕਾਲੀ, ਕਾਂਗਰਸੀ, ਬੀਜੇਪੀ ਜਾਂ ਹੋਰ ਦਲਾਂ 'ਚ ਬੋਲਣ ਦੀ ਕਿੰਨੀ ਕੁ ਇਜਾਜ਼ਤ ਹੋਊਗੀ? ਇਹ ਤਾਂ ਵੀ ਕੁੰਵਰ ਵਿਜੇ ਪ੍ਰਤਾਪ ਵਾਕਫ ਨੇ। ਹਾਂ, ਜੇ ਰਾਜਨੀਤਿਕ ਲਾਲਸਾ ਹੀ ਕੋਈ ਇੰਨੀ ਹਾਵੀ ਹੋ ਗਈ ਫਿਰ ਭਾਵੇਂ ਉਹ ਕਿਤੇ ਚਲੇ ਜਾਣ, ਪਰ ਜੇ ਉਹ ਆਪਣੇ ਸਿਧਾਂਤ ਤੇ ਕਾਇਮ ਰਹੇ ਫਿਰ ਉਹ ਲੋਕ ਨੁਮਾਇੰਦੇ ਬਣ ਕੇ ਵੀ ਵਿਚਰ ਸਕਦੇ ਨੇ ਤੇ ਉਹ ਲੋਕ ਨੁਮਾਇੰਦੇ ਨੂੰ ਫਿਰ ਲੋਕ ਜਿੱਥੇ ਚਾਹਣਗੇ ਉੱਥੇ ਰੱਖ ਸਕਦੇ ਨੇ। ਮੰਨਿਆ ਜਾ ਰਿਹਾ ਕਿ ਉਹ ਅਗਲੀ ਵਿਧਾਨ ਸਭਾ ਚੋਣ ਲੜਨਗੇ ਜ਼ਰੂਰ ਤੇ ਉਹਨਾਂ ਦੇ ਮੁੱਦੇ ਵੀ ਇਸੇ ਆਧਾਰ ਤੇ ਹੋਣਗੇ, ਪਰ ਉਹ ਹੁਣ ਇਸ ਪਾਰਟੀ ਚੋਂ ਬਾਹਰ ਕਰਨ ਦੇ ਫੈਸਲੇ ਨੂੰ ਲੋਕਾਂ 'ਚ ਕਿਵੇਂ ਲੈ ਕੇ ਜਾਣਗੇ ਤੇ ਉਹ ਕਿਸ ਐਂਗਲ ਤੋਂ ਲੜਾਈ ਲੜਦੇ ਨਜ਼ਰ ਆਉਣਗੇ। ਪਰ ਕਹਿੰਦੇ ਕਿ ਹੁਣ ਉਹਨਾਂ ਦੇ ਬੋਲਣ ਦੀ ਆਜ਼ਾਦੀ ਦੇ ਉੱਤੇ ਕੋਈ ਰੋਕ ਨਹੀਂ ਰਹੀ, ਇਸ ਲਈ ਕੁੰਵਰ ਵਿਜੇ ਪ੍ਰਤਾਪ ਲਈ ਵੀ ਇਹ ਰਾਹ ਚੁਣੌਤੀ ਭਰਿਆ ਤਾਂ ਹੈ, ਪਰ ਕੁਝ ਪਹਿਲੂਆਂ ਦੇ ਲਈ ਆਸਾਨ ਵੀ ਹੋ ਗਿਆ।